ਇਹ ਸ਼ਬਦ ਦਾ ਜਿਹੜਾ ਸਿਰਲੇਖ ਆ ਨਾ, ਇਹ ਸੋਰਠ ਰਾਗ ਦੇ ਵਿੱਚ ਦਰਜ ਆ। ਕਹਿੰਦੇ ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿ ਅਸੀਂ ਮੈਲੇ ਆ, ਤੁਸੀਂ ਸਾਨੂੰ ਉੱਜਲ ਕਰਨ ਵਾਲੇ ਜੇ, ਸਾਨੂੰ ਸੋਹਣੇ ਬਣਾਉਣ ਵਾਲੇ ਜੇ। ਅਸੀਂ ਨਿਰਗੁਣ ਆ, ਸਾਡੇ ਵਿੱਚ ਕੋਈ ਗੁਣ ਨਹੀਂ। ਹੁਣ ਬੱਚਾ ਜਦੋਂ ਪੈਦਾ ਹੁੰਦਾ ਫਿਰ ਅਸੀਂ ਉਹਨੂੰ ਹੌਲੀ ਹੌਲੀ ਸਭ ਕੁਝ ਸਿਖਾਉਂਦੇ ਆ, ਬੋਲਣਾ ਵੀ ਸਿਖਾਉਂਦੇ ਆ, ਫਿਰ ਉਹਨੂੰ ਜਿਹੜਾ ਸਲੀਕਾ ਤਰੀਕਾ ਜੀਵਨ ਦਾ, ਰਹਿਣ ਦਾ ਢੰਗ ਆਪਾਂ ਸਿਖਾਉਂਦੇ, ਮਾਂ ਪਿਓ ਸਿਖਾਉਂਦਾ, ਫਿਰ ਸਕੂਲ ਵਿੱਚੋਂ ਸਿੱਖਿਆ ਹਾਸਲ ਕਰਦਾ। ਤੇ ਜੇਕਰ ਉਹ ਗੁਰਬਾਣੀ ਨਾਲ ਜੁੜ ਜਾਏਗਾ ਤੇ ਫਿਰ ਉਹਦੀ ਕਿਆ ਬਾਤਾਂ ਹੋ ਜਾਣਗੀਆਂ, ਫਿਰ ਤੇ ਜੀਵਨ ਜਿਹੜਾ ਉਹਦਾ ਐਡਾ ਵਧੀਆ ਹੋ ਜਾਏਗਾ ਕਿ ਉਹ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਕਰੇਗਾ, ਸਭ ਦੀ ਸੇਵਾ ਕਰੇਗਾ, ਸਰਬੱਤ ਦਾ ਭਲਾ ਮੰਗੇਗਾ ਉਹ ਬੰਦਾ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਕਹਿੰਦੇ ਆ ਕਿ ਤੂੰ ਦਾਤਾ ਵਾਂ, ਤੂੰ ਸਾਨੂੰ ਗੁਣ ਦੇਣੇ ਆ, ਸਾਨੂੰ ਜਿਹੜਾ ਵਾ ਸਾਡੇ ਮਨ ਨੂੰ ਜਿਹੜੇ ਸਾਫ਼ ਕਰਨ ਵਾਸਤੇ ਤੂੰ ਪਰਮਾਤਮਾ। ਪਰਮਾਤਮਾ ਕੌਣ ਆ? ਸਾਡਾ ਗੁਰੂ ਆ। ਗੁਰੂ ਸਾਨੂੰ ਸਿੱਖਿਆ ਦੇ ਰਿਹਾ ਵਾ, ਸਾਡੇ ਵਾਸਤੇ ਪਰਮਾਤਮਾ ਗੁਰੂ ਹੀ ਆ। ਗੁਰੂ ਸਾਹਿਬਾਨ ਕਹਿੰਦੇ ਆ ਕਿ ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਕਹਿੰਦੇ ਨੇ ਕਿ ਅਸੀਂ ਮੂਰਖ ਆ। ਮੂਰਖ ਤੋਂ ਭਾਵ ਹੁੰਦਾ ਕਿ ਸਾਨੂੰ ਸਮਝ ਨਹੀਂ ਹੈਗੀ, ਤੇ ਤੂੰ ਚਲਾਕ ਆ, ਸਮਝਦਾਰ ਆ। ਚਤਰ ਤੋਂ ਭਾਵ ਹੁੰਦਾ ਵਾ ਸਮਝਦਾਰ, ਬੁੱਧੀ ਵਾਲਾ। ਇੱਥੇ ਤੁਮ ਚਤਰ ਸਿਆਣੇ, ਸਮਝਦਾਰ, ਸਭ ਤੋਂ ਸਿਆਣੇ, ਤੇ ਸਾਰੀ ਕਲਾ ਦਾ ਗਿਆਤਾ ਤੂੰ ਆ, ਤੈਨੂੰ ਸਾਰੀ ਸਮਝ ਆ ਜ਼ਿੰਦਗੀ ਦੇ ਵਿੱਚ ਕੀ ਆ, ਸਾਰਾ ਕੁਝ ਜਿਹੜਾ ਪਰਮਾਤਮਾ ਤੈਨੂੰ ਪਤਾ ਵਾ। You know everything, ਤੈਨੂੰ ਹਰੇਕ ਚੀਜ਼ ਦਾ ਗਿਆਨ ਆ। ਜਾਣੀ ਕਿ ਜੇ ਸਰਬ ਕਲਾ ਸੰਪੂਰਨ ਆ ਤੇ ਉਹ ਪਰਮਾਤਮਾ ਵਾ, ਸਾਡਾ ਗੁਰੂ ਆ। ਮਾਧੋ ਹਮ ਐਸੇ ਤੂੰ ਐਸਾ ਹੀ। ਕਹਿੰਦੇ ਹੇ ਪਰਮਾਤਮਾ, ਅਸੀਂ ਇਸ ਤਰ੍ਹਾਂ ਦੇ ਆ, ਅਸੀਂ ਗੁਣ ਤੋਂ ਰਹਿਤ ਆ, ਔਗਣਾਂ ਵਾਲੇ ਆ, ਤੇ ਤੂੰ ਜਿਹੜਾ ਗੁਣਾਂ ਵਾਲਾ ਵਾ। ਸਾਡਾ ਤੇ ਤੇਰਾ ਇੰਨਾ ਫਰਕ ਆ ਕਿ ਅਸੀਂ ਨੀਵੇਂ ਆ, ਤੂੰ ਉੱਚਾ ਵਾ। ਅਸੀਂ ਨਿਰਗੁਣਿਆਰੇ ਆ, ਤੂੰ ਗੁਣਾਂ ਵਾਲਾ ਵਾ, ਖਜ਼ਾਨਾ। ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਕਹਿੰਦੇ ਅਸੀਂ ਪਾਪੀ ਆ। ਪਾਪੀ ਤੋਂ ਭਾਵ ਕਿ ਸਾਨੂੰ ਸਮਝ ਨਹੀਂ ਹੈਗੀ, ਅਸੀਂ ਚਲਾਕੀਆਂ ਕਰਦੇ ਆਂ, ਦੂਜਿਆਂ ਦੇ ਧਨ ਤੇ ਤਨ ਤੇ ਜਿਹੜੀ ਮੈਲੀ ਨਜ਼ਰ ਰੱਖਦੇ ਆਂ ਕਿ ਸਾਨੂੰ ਮਿਲ ਜੇ। ਗਲਤ ਜਿਹੜੀ ਸਾਡੀ ਸੋਚ ਆ, ਸਾਡੀ ਸੋਚ ਮਾੜੀ ਆ, ਸਾਡੇ ਵਿੱਚ ਜਿਹੜੇ ਵਿੱਚ ਸਾਡੇ ਵਿਚਾਰ ਮਾੜੇ ਆ।
ਅਸੀਂ ਪਾਪੀ ਹਾਂ। ਸਾਨੂੰ ਇਹ ਹੁੰਦਾ ਕਿ ਅਸੀਂ ਜੇ ਨੌਕਰੀ ਕਰਦੇ ਤਾਂ ਰਿਸ਼ਵਤ ਵੀ ਲੈ ਲਈਏ, ਜਿਹੜੀ ਸਰਕਾਰ ਤਨਖਾਹ ਮਿਲਣੀ ਤਾਂ ਹੈਗੀ, ਨਾਲ ਹੋਰ ਕੁਛ ਬਣ ਜੇ। ਜੇ ਕੋਈ ਦੁਕਾਨਦਾਰ ਹੈ ਤਾਂ ਉਹ ਵੀ ਚਾਹੁੰਦਾ ਕਿ ਮੈਂ ਜਿਹੜੀ ਆ ਘਟੀਆ ਸੌਦਾ ਦਾ ਵੇਚ ਕੇ ਰਲਾ ਮਿਲਾ ਕੇ ਜਿਹੜਾ ਵਾ ਵੱਧ ਮੁਨਾਫਾ ਖੱਟ ਲਾਂ। ਦੋਧੀ ਆ ਜੇ ਕੋਈ ਤੇ ਉਹ ਦੁੱਧ 'ਚ ਪਾਣੀ ਪਾ ਲੈਂਦਾ ਜਾਂ ਕੋਈ ਹੋਰ ਸਪਰੇਟਾ ਪਾ ਲੂਗਾ ਜਾਂ ਕੋਈ ਮਹੁਆ ਪਾ ਲੂਗਾ। ਕਹਿਣ ਤੋਂ ਭਾਵ ਕਿ ਬੁਰਾਈ ਕਰਨ ਦੇ ਵੀ ਵੱਖ-ਵੱਖ ਤਰੀਕੇ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਕਿ ਹਰੇਕ ਕੰਮ ਦੇ ਵਿੱਚ ਕੋਈ ਬਿਜਲੀ ਦੀਆਂ ਤਾਰਾਂ ਵਾ ਜਾਂ ਕੋਈ ਹੋਰ ਇਲੈਕਟ੍ਰੋਨਿਕ ਚੀਜ਼ਾਂ ਨਕਲੀ ਆਉਂਦੀਆਂ ਨਾਲ, ਅਸਲੀ ਬਾਅਦ ਚ ਆਉਂਦੀ, ਨਕਲੀ ਪਹਿਲਾਂ ਆ ਜਾਂਦੀਆਂ। ਅਸਲ ਦੀ ਨਕਲ ਬਾਅਦ, ਅਸਲ ਅਜੇ ਮਾਰਕੀਟ 'ਚ ਜਦੋਂ ਕਹਿੰਦੇ ਆ ਕਿ ਕਈ ਵਾਰੀ ਅਜੇ ਆਈ ਹੁੰਦੀ ਆ, ਨਾਲ ਹੀ ਉਹਦੀ ਕਾਪੀ ਆ ਜਾਂਦੀ, ਜਿਵੇਂ ਚਾਈਨਾ ਦਾ ਮਾਲ ਆ ਗਿਆ। ਕਹਿਣ ਤੋਂ ਭਾਵ ਇਹ ਆ ਕਿ ਪਰ ਅਸਲੀ ਅਸਲੀ ਹੁੰਦਾ ਤੇ ਨਕਲੀ ਨਕਲੀ ਹੁੰਦਾ। ਕਹਿੰਦੇ ਆ ਕਿ ਅਸੀਂ ਪਾਪੀ ਆ ਤੇ ਤੂੰ ਸਾਡੇ ਪਾਪ ਜਿਹੜੇ ਆ ਦੂਰ ਕਰਨੇ। ਦੂਰ ਕਿਹੜੇ ਕਰਨੇ ਆ? ਕਿ ਸਾਡੇ ਜਿਹੜੇ ਔਗਣ ਆ ਉਹ ਦੂਰ ਕਰਨੇ ਤੇ ਗੁਣ ਜਿਹੜੇ ਆ ਸਾਨੂੰ ਤੂੰ ਬਖਸ਼ਣੇ, ਫਿਰ ਹੀ ਅਸੀਂ ਚੰਗੇ ਬਣਨਾ। ਸਾਡੇ ਜਿਹੜੇ ਪਹਿਲਾਂ ਜਿਹੜੇ ਅਸੀਂ ਗੁਨਾਹ ਕਰ ਲਏ ਜਾਂ ਗਲਤੀਆਂ ਕਰ ਲਈਆਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਹੁਣ ਤੋਂ ਹੀ, ਅੱਜ ਤੋਂ ਹੀ ਅਸੀਂ ਚੰਗੇ ਕੰਮ ਕਰਨੇ ਸ਼ੁਰੂ ਕਰ ਦਾਂਗੇ ਨਾ, ਤੇ ਜਿਹੜਾ ਸਾਡਾ ਅਗਲਾ ਜਨਮ ਜਿਹੜਾ ਵਾ, ਕਹਿਣ ਤੋਂ ਭਾਵ ਕਿ ਜਿਹੜਾ ਗਾਂਹ ਬਾਕੀ ਜਿਹੜਾ ਥੋੜ੍ਹਾ ਬਹੁਤਾ ਜੀਵਨ ਜਿੰਨਾ ਵੀ ਰਹਿ ਗਿਆ ਵਾ, ਉਹ ਸਾਡਾ ਚੰਗਾ ਹੋ ਸਕਦਾ। ਕਹਿੰਦੇ ਨੇ ਕਿ ਪਾਪ ਖੰਡਨ ਨੀਕੋ ਠਾਕਰ ਦੇਸਾ, ਕਿ ਹੇ ਪਰਮਾਤਮਾ ਤੂੰ ਸਾਡੇ ਪਾਪ ਜਿਹੜੇ ਆ, ਸਾਡੀਆਂ ਗਲਤੀਆਂ ਮਾਫ ਵੀ ਕਰਦਾ ਵਾਂ ਤੇ ਸਾਨੂੰ ਜਿਹੜਾ ਵਾ ਸੋਹਣੇ ਜਿਹੜੇ ਗੁਣ ਬਖਸ਼ਿਸ਼ ਕਰਦਾ ਵਾਂ। ਇਹ ਸਾਰੇ ਜਿੰਨੇ ਵੀ ਜਿਹੜੀ ਗੁਰਬਾਣੀ ਆ, ਸਾਰੀ ਗੁਣਾਂ ਦਾ ਖਜ਼ਾਨਾ ਵਾ। ਇਸ ਕਰਕੇ ਗੁਰੂ ਪਿਆਰਿਓ, ਗੁਰਬਾਣੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਗੁਰਬਾਣੀ ਵਰਗਾ ਕੋਈ ਨਜ਼ਾਰਾ ਨਹੀਂ। ਗੁਰਬਾਣੀ ਪੜ੍ਹਾਂਗੇ ਤੇ ਸਾਡੇ ਮਨ ਵਿੱਚ ਸਕੂਨ ਆਵੇਗਾ, ਸਾਨੂੰ ਆਨੰਦ ਆਵੇਗਾ। ਫਿਰ ਸਾਨੂੰ ਜਿਹੜਾ ਵਾ ਉਹ ਬਿਸਤਰੇ ਭਾਵੇਂ ਆਮ ਹੀ ਹੋਣ, ਭਾਵੇਂ ਭੋਂ ਤੇ ਲੇਟਣਾ ਪਵੇ ਸਾਨੂੰ, ਭਾਵੇਂ ਸਾਨੂੰ ਕੋਈ ਬਹੁਤੇ ਵਧੀਆ ਬ੍ਰਾਂਡਡ ਕੱਪੜੇ ਨਾ ਮਿਲਣ, ਤਾਂ ਵੀ ਅਸੀਂ ਜਿਹੜੇ ਖੁਸ਼ ਰਹਿ ਸਕਦੇ ਹਾਂ। ਤੇ ਨਹੀਂ ਤੇ ਭਾਵੇਂ ਜਿੰਨੇ ਮਰਜ਼ੀ ਬ੍ਰਾਂਡ ਪਾ ਲਈਏ, ਜਿੰਨੇ ਮਰਜ਼ੀ ਵਧੀਆ ਪਕਵਾਨ ਖਾ ਲਈਏ, ਜਿੰਨੇ ਮਰਜ਼ੀ ਵਧੀਆ ਬੰਗਲੇ ਪਾ ਲਈਏ, ਕੋਠੀਆਂ ਪਾ ਲਈਏ, ਘਰਾਂ ਦੇ ਵਿੱਚ ਲੜਾਈ ਕਲੇਸ਼ ਜਿਹੜਾ ਵਾ ਉਹ ਖਤਮ ਨਹੀਂ ਹੁੰਦਾ। ਦੁਖੀ ਬੰਦੇ ਰਹਿੰਦੇ ਜਿਹੜੇ ਗੁਰੂ ਨਾਲੋਂ ਟੁੱਟ ਜਾਂਦੇ ਆ। ਇਸੇ ਕਰਕੇ ਫਕੀਰ ਤਬੀਅਤ ਦੇ ਲੋਕ ਜਿਹੜੇ ਆ, ਜਿਹੜੇ ਸਾਦੇ ਲੋਕ ਰਹਿੰਦੇ ਆ, ਉਹਨਾਂ ਨੂੰ ਕੋਈ ਲੱਥੀ ਚੜ੍ਹੀ ਨਹੀਂ ਹੁੰਦੀ। ਉਹ ਜਿਹੜੇ ਆ ਆਪਣੇ ਮਨ ਨੂੰ ਖੁਸ਼ ਉਹਨਾਂ ਦਾ ਰਹਿੰਦਾ ਵਾ, ਉਹਨਾਂ ਨੂੰ ਬਹੁਤਾ ਹਾਰ ਸ਼ਿੰਗਾਰ ਵੱਲ ਧਿਆਨ ਦਾ ਨਹੀਂ ਹੁੰਦਾ ਉਹਨਾਂ ਦਾ।
ਉਹਨਾਂ ਨੂੰ ਇਹੋ ਹੀ ਆ ਕਿ ਜੋ ਮਿਲਦਾ ਰੁੱਖੀ ਸੁੱਕੀ ਖਾਏ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਸੋ ਗੁਰੂ ਮਹਾਰਾਜ ਕਹਿੰਦੇ ਨੇ ਕਿ ਅਸੀਂ ਅਪਰਾਧੀ ਹਾਂ ਤੇ ਤੂੰ ਅਪਰਾਧ ਨਾਸ ਕਰਨ ਵਾਲਾ ਹੈ, ਸੁੰਦਰ ਹੈ, ਤੇਰਾ ਨਿਵਾਸ ਸਥਾਨ ਹੈ। ਹੇ ਸੁਆਮੀ, ਤੁਮ ਸਭ ਸਾਜੇ ਸਾਜ ਨਵਾਜੇ ਜੀਓ ਪਿੰਡ ਦੇ ਪ੍ਰਾਨਾ। ਕਹਿੰਦੇ ਗੁਰੂ ਮਹਾਰਾਜ ਕਿ ਤੂੰ ਸਾਰਿਆਂ ਨੂੰ ਜਿਹੜਾ ਵਾ ਸਾਜਿਆ ਵਾ, ਨਵਾਜਿਆ ਵਾ, ਸਾਰਿਆਂ ਨੂੰ ਸੁੰਦਰ ਸਰੀਰ ਦਿੱਤਾ ਵਾ, ਸਾਰਿਆਂ ਵਿੱਚ ਜਿਹੜਾ ਵਾ ਉਹ ਜਿਹੜੀ ਜਿੰਨੇ ਵੀ ਜਿਹੜੇ ਆ ਤੂੰ ਸਮੂਹ ਨੂੰ ਰਚਦਾ ਹੈ ਅਤੇ ਰਚ ਕੇ ਉਹਨਾਂ ਨੂੰ ਵਰੋਸਦਾ ਹੈ, ਤੂੰ ਹੀ ਆਤਮਾ ਦੇ ਜਿੰਦ ਜਾਨ ਬਖਸ਼ਦਾ ਵਾਂ। ਕਹਿਣ ਤੋਂ ਭਾਵ ਇਹ ਆ ਕਿ ਪਰਮਾਤਮਾ ਨੇ ਸਾਨੂੰ ਬਣਾਇਆ ਹੈ, ਕਿਉਂਕਿ ਵੇਖੋ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਅਸੀਂ ਜਿਹੜਾ ਵਾ ਆਸਵੰਦ ਹੋ ਕੇ ਤੁਰਦੇ ਹਾਂ ਔਰ ਸਾਡੇ ਮਨ ਦੇ ਜਿਹੜੇ ਸੰਸੇ ਆ, ਜਿਹੜੇ ਭਰਮ ਆ, ਭੁਲੇਖੇ ਦੂਰ ਹੋ ਜਾਂਦੇ ਆ। ਹੁਣ ਜੀਓ ਪਿੰਡ ਦੇ ਪ੍ਰਾਨਾ, ਇੱਥੇ ਆਪਾਂ ਗੱਲ ਕਰਦੇ ਹਾਂ, ਵਿਚਾਰ ਕਰਦੇ ਹਾਂ ਕਿ ਤੁਮ ਸਭ ਸਾਜੇ, ਕਿ ਗੁਰੂ ਮਹਾਰਾਜ ਕਹਿੰਦੇ ਨੇ ਕਿ ਜਿੰਨਾ ਵੀ ਆ ਜੀਵ ਜੰਤੂ ਆ ਸਾਰੇ ਤੂੰ ਹੀ ਸਾਜੇ ਆ, ਤੇ ਫਿਰ ਉਹਨਾਂ ਨੂੰ ਨਵਾਜਿਆ ਵੀ ਆ ਗੁਣਾਂ ਦੇ ਨਾਲ। ਫਿਰ ਕਹਿੰਦੇ ਨੇ ਕਿ ਤੂੰ ਉਹਨਾਂ ਵਿੱਚ ਜਾਨ ਵੀ ਪਾਈ ਆ। ਹੁਣ ਕਈ ਵਾਰੀ ਸਰੀਰ ਚੰਗਾ ਭਲਾ ਪਿਆ ਹੁੰਦਾ, ਉਹਦੇ ਵਿੱਚ ਜਾਨ ਨਹੀਂ ਹੁੰਦੀ ਤੇ ਉਹਨੂੰ ਮੁਰਦਾ ਕਹਿ ਦਿੰਦੇ ਆਪਾਂ। ਜਿੰਨਾ ਚਿਰ ਤੱਕ ਸਾਹ ਚੱਲਦੇ ਆ ਓਨਾ ਚਿਰ ਤੱਕ ਅਸੀਂ ਜਿਉਂਦੇ ਆ, ਆਦਮੀ ਆ, ਹਮ ਆਦਮੀ ਹਾਂ ਇੱਕਦਮੀ, ਮੌਲਤ ਮੌਤ ਨਾ ਜਾਣਾ। ਜਦੋਂ ਤੱਕ ਸਾਡੇ ਅੰਦਰ ਸਾਹ ਚੱਲਦੇ ਆ ਤੇ ਅਸੀਂ ਸਾਡੇ ਲਾਈਵ ਹੋਣ ਦੀ ਇਹ ਨਿਸ਼ਾਨੀ ਆ, ਅਸੀਂ ਜਿਉਂਦੇ ਹਾਂ। ਜਦੋਂ ਸਾਡੀ ਧੜਕਣ ਬੰਦ ਹੋ ਗਈ, ਸਾਹ ਬੰਦ ਹੋ ਗਏ ਤੇ ਕਹਿ ਦਿੰਦੇ ਕਿ ਇਹ ਡੈੱਡ ਹੋ ਗਿਆ, ਖਤਮ ਹੋ ਗਿਆ। ਤੇ ਇਸ ਕਰਕੇ ਸਾਰਿਆਂ ਦੇ ਵਿੱਚ ਪ੍ਰਾਣ ਜਿਹੜੇ ਪ੍ਰਮਾਤਮਾ ਨੇ ਪਾਏ ਆ, ਉਹਦੀ ਕਿਰਪਾ ਦੇ ਨਾਲ ਹੀ ਇਹ ਸਾਹ ਚੱਲਣ ਡਏ ਆ। ਕੋਈ ਅਸੀਂ ਜ਼ੋਰ ਨਹੀਂ ਲਾਉਣ ਡਏ ਸਾਹ ਚਲਾਉਣ ਵਾਸਤੇ। ਕੋਈ ਬੰਦਾ ਵੇਖੋ, ਕੋਈ ਵੀ ਆ, ਕੋਈ ਕੋਈ ਜ਼ੋਰ ਲਾਉਂਦਾ ਮੈਂ ਸਾਹ ਲੈਣ ਵਾਸਤੇ ਕਿ ਮੈਂ ਸਾਹ ਅੰਦਰ ਖਿੱਚਣਾ ਹੁਣ ਬਾਹਰ ਛੱਡਣਾ? ਆਪਣੇ ਆਪ ਹੀ ਇਹ ਪ੍ਰੋਸੈਸ ਚੱਲਣ ਡਿਆ, ਆਪਣੇ ਆਪ ਹੀ ਸਾਹ ਆਈ ਜਾਂਦਾ ਵਾ, ਆਪਣੇ ਆਪ ਹੀ ਸਾਹ ਅੰਦਰੋਂ ਜਾਈ ਜਾਂਦਾ ਵਾ। ਸਾਹ ਲੈਂਦੇ ਹਾਂ, ਸਾਹ ਛੱਡੀ ਜਾਂਦੇ ਹਾਂ। ਕਹਿਣ ਤੋਂ ਭਾਵ ਕਿ ਆਕਸੀਜਨ ਲੈਂਦੇ ਹਾਂ ਤੇ ਕਾਰਬਨ ਡਾਈਆਕਸਾਈਡ ਕੱਢੀ ਜਾਂਦੇ ਹਾਂ। ਇਹਦੇ ਉਲਟ ਜਿਹੜਾ ਪਰਮਾਤਮਾ ਨੇ ਜਿਹੜੇ ਰੁੱਖ ਬਣਾਏ ਆ, ਉਹ ਸਾਡੀ ਹਵਾ ਖਾਂਦੇ ਆ, ਕਾਰਬਨ ਡਾਈਆਕਸਾਈਡ ਲੈਂਦੇ ਆ, ਆਕਸੀਜਨ ਸਾਨੂੰ ਦੇਣ ਡੇ। ਕਿੱਡਾ ਵਧੀਆ ਇੱਕ ਸਿਸਟਮ ਬਣਾਇਆ, ਬੈਲੈਂਸ ਬਣਾਇਆ ਸਾਡਾ। ਅੱਜ ਅਸੀਂ ਰੁੱਖ ਵੱਢ ਵੱਢ ਸੁੱਟਣ ਡਏ ਆ, ਸਾਹ ਦੀਆਂ ਬਿਮਾਰੀਆਂ ਨਾਲ ਘਿਰ ਜਾਂਗੇ, ਕਿਉਂਕਿ ਹਵਾ ਗੰਦੀ ਹੋ ਗਈ ਜਿਹੜੀ ਸਾਡੇ ਅੰਦਰ ਜਾਣੀ ਆ, ਤੇ ਬਾਅਦ ਦੇ ਵਿੱਚ ਜਿਹੜੀ ਇਹ ਗੰਦੀ ਹਵਾ ਜਦੋਂ ਜਾਊਗੀ ਜ਼ਿਆਦਾ ਤੇ ਸਾਹ ਦੇ ਰੋਗ ਜਿਹੜੇ ਸਾਨੂੰ ਲੱਗ ਜਾਣੇ ਆ।
ਸੋ ਅਸੀਂ ਇਹ ਆਪ ਹੀ ਜਿਹੜੀਆਂ ਗਲਤੀਆਂ ਕਰਕੇ ਉਹਨਾਂ ਦਾ ਨਤੀਜਾ ਆਪ ਹੀ ਭੁਗਤਦੇ ਹਾਂ। ਗੁਰੂ ਮਹਾਰਾਜ ਕਹਿੰਦੇ ਨੇ ਕਿ ਨਿਰਗੁਣ ਨਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਕਹਿੰਦੇ ਮੇਰੀ ਅਕਲ ਬੜੀ ਥੋੜ੍ਹੀ ਆ, ਮੈਨੂੰ ਮੈਂ ਅਣਜਾਣ ਆ, ਮੈਨੂੰ ਸਮਝ ਨਹੀਂ ਹੈਗੀ ਇੰਨੀ। ਇਸ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਗਾੜੀ ਬੇਨਤੀ ਕਰਦੇ ਪਰਮਾਤਮਾ ਅੱਗੇ ਕਿ ਮੈਨੂੰ ਸੱਚੀ ਮੁੱਚੀ ਕੋਈ ਗੁਣ ਨਹੀਂ ਹੈਗਾ ਮੇਰੇ ਵਿੱਚ, ਕਿਉਂਕਿ ਤੂੰ ਗੁਣਾਂ ਦੀ ਗੁਥਲੀ ਆ ਤੇ ਤੂੰ ਮੈਨੂੰ ਗੁਣ ਦੇ। ਸਭ ਤੋਂ ਵੱਡੀ ਗੱਲ ਗੁਣ। ਕਈ ਲੋਕ ਪੈਸੇ ਮੰਗਦੇ ਆ, ਕਈ ਕੁਛ ਮੰਗਦੇ, ਕਈ ਵਾਰੀ ਕਈ ਭਿਖਾਰੀ ਜਿਹੜੇ ਆ ਨਾ ਪੈਸੇ ਮੰਗਦੇ ਕਿ ਦਸ ਰੁਪਈਏ ਦੇ ਦਿਓ, ਵੀਹ ਰੁਪਈਏ ਦੇ ਦਿਓ, ਚਾਲੀ ਦੇ ਦਿਓ, ਜਾਂ ਅਸੀਂ ਗੱਡੀਆਂ ਮੰਗਦੇ ਕਾਰਾਂ ਗੁਰੂ ਘਰੋਂ ਜਾ ਕੇ, ਜਾਂ ਅਸੀਂ ਕੋਠੀ ਮੰਗਦੇ ਹਾਂ, ਜਾਂ ਅਸੀਂ ਕੁਛ ਪੈਸਾ ਮੰਗਦੇ ਹਾਂ। ਉਹ ਪਿਆਰਿਓ, ਗੁਰੂ ਘਰੋਂ ਜਾ ਕੇ ਪੈਸਾ ਮੰਗਣ ਦੀ ਲੋੜ ਨਹੀਂ, ਗੁਰੂ ਕੋਲੋਂ ਗੁਣ ਲਈਏ, ਕੋਈ ਕੰਮ ਕਰੀਏ, ਕੋਈ ਸਕਿੱਲ ਲਈਏ, ਕੋਈ ਸਿੱਖੀਏ, ਕੰਮ ਕਰੀਏ, ਗੁਰੂ ਤੋਂ ਜਿਹੜੀ ਆ ਗੁਣ ਲਈਏ, ਨਾਮਦਾਨ ਮੰਗੀਏ ਗੁਰੂ ਕੋਲੋਂ। ਗੁਰੂ ਕੋਲੋਂ ਅਸੀਂ ਗੁਣ ਲੈਣੇ ਆ। ਜੇ ਗੁਣ ਲੈ ਲਏ ਫਿਰ ਅਸੀਂ ਸਾਡੇ ਐਬ ਦੂਰ ਹੋ ਜਾਣੇ ਆ, ਔਗਣ ਦੂਰ ਹੋ ਜਾਣੇ ਆ, ਅਸੀਂ ਆਪਣੇ ਆਪ ਹੀ ਕੰਮ ਕਰਨ ਦੇ ਸਮਰੱਥ ਹੋ ਜਾਣਾ। ਗੁਰੂ ਕੋਲੋਂ ਬਲ ਮੰਗੀਏ, ਗੁਰੂ ਕੋਲੋਂ ਸ਼ਕਤੀ ਮੰਗੀਏ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਮੇਰੀ ਤੇਰੇ ਅੱਗੇ ਇਹੋ ਅਰਦਾਸ ਆ ਕਿ ਮੈਨੂੰ ਨਾਮਦਾਨ ਦੀ ਦਾਤ ਬਖਸ਼। ਦਾਨਾ ਸਿਰ ਦਾਨ, ਨਾਮਦਾਨ। ਕਹਿੰਦੇ ਨੇ ਕਿ ਤੂੰ ਮਿਹਰਬਾਨ ਆ। ਮਿਹਰਬਾਨ ਉਹ ਹੁੰਦਾ ਵਾ ਜਿਹੜਾ ਕਿਸੇ ਤੇ ਕਿਰਪਾ ਕਰਦਾ, ਜਿਹੜਾ ਮਿਹਰ ਰੱਖਦਾ, ਦਇਆ ਵਾਲਾ। ਪਰ ਅੱਜ ਅਸੀਂ ਲੋਕਾਂ ਦੇ ਅਗਾੜੀ ਹੱਥ ਜੋੜਦੇ ਫਿਰਦੇ ਹਾਂ, ਗੁਰੂ ਅਗਾੜੀ ਹੱਥ ਜੋੜਦੇ ਹੀ ਨਹੀਂ। ਸਾਨੂੰ ਗੁਰੂ ਗੁਰੂ ਅੱਗੇ ਜਿਹੜੀ ਬੇਨਤੀ ਕਰਨੀ ਚਾਹੀਦੀ ਹੈ ਕਿ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ ਮੈਨੂੰ ਗੁਣ ਬਖਸ਼। ਉਹ ਗੁਣ ਕਿੱਥੋਂ ਆਉਣੇ ਆ? ਗੁਰਬਾਣੀ ਪੜ੍ਹਿਆਂ ਆਉਣੇ ਆ। ਜੇ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸਮਝਾਂਗੇ, ਗੁਰਬਾਣੀ ਨੂੰ ਅਸੀਂ ਵਾਚਾਂਗੇ, ਗੁਰਬਾਣੀ ਤੋਂ ਸਿੱਖਿਆ ਲਵਾਂਗੇ ਨਾ, ਤੇ ਸਾਡਾ ਸਰੀਰ ਬਿਲਕੁਲ ਫੁੱਲ ਵਰਗਾ ਹੋ ਜਾਏਗਾ ਔਰ ਅਸੀਂ ਕੰਮ ਕਰਨ ਦੇ ਸਮਰੱਥ ਹੋਵਾਂਗੇ, ਅਸੀਂ ਚੰਗੇ ਇਨਸਾਨ ਬਣਾਂਗੇ, ਅਸੀਂ ਆਪਣੀ ਰੋਜੀ ਰੋਟੀ ਆਪ ਕਮਾਵਾਂਗੇ ਔਰ ਮਾਂ ਪਿਓ ਦੀ ਸੇਵਾ ਕਰਾਂਗੇ, ਬੱਚੇ ਪਾਲਾਂਗੇ ਔਰ ਲੋਕਾਂ ਦੀ ਵੀ ਸੇਵਾ ਕਰਾਂਗੇ। ਕਹਿਣ ਤੋਂ ਭਾਵ ਇਹ ਆ ਕਿ ਸਾਡਾ ਜਿਹੜਾ ਜੀਵਨ ਆ ਉੱਚਾ ਸੁੱਚਾ ਹੋ ਜਾਵੇਗਾ, ਅਸੀਂ ਚੰਗੇ ਕਿਰਦਾਰ ਦੇ ਮਾਲਕ ਬਣ ਜਾਵਾਂਗੇ, ਪਰ ਉਹ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਗੁਣਾਂ ਨਾਲ।
ਤੁਮ ਕਰੋ ਭਲਾ ਹਮ ਭਲਉ ਨਾ ਜਾਣਾ, ਤੁਮ ਸਦਾ ਸਦਾ ਦਿਆਲਾ। ਕਹਿੰਦੇ ਹੇ ਪ੍ਰਮਾਤਮਾ, ਤੂੰ ਸਾਡੇ ਉੱਤੇ ਭਲਾ ਕਰਦਾ ਆਉਣਾ ਵਾ, ਕਿਰਪਾ ਕਰਦਾ ਆਉਣਾ ਵਾ, ਸਾਨੂੰ ਗੁਣ ਬਖਸ਼ੀ ਜਾਣਾ ਵਾ, ਸਾਨੂੰ ਸਭ ਕੁਝ ਦੇ ਰਿਹਾ ਵਾ, ਅਸੀਂ ਫਿਰ ਵੀ ਤੇਰਾ thank you ਨਹੀਂ ਕਰਦੇ। ਆ ਬੰਦਾ ਸਾਨੂੰ ਕੋਈ ਦਸ ਵੀਹ ਪੰਜਾਹ ਰੁਪਈਏ ਦੇ ਦੇ ਤਾਂ ਅਸੀਂ ਬੜੀ ਛੇਤੀ thank you ਆਨੇ, ਧੰਨਵਾਦ ਭਾਈ, ਜਿਉਂਦਾ ਰਹਿ, ਸੱਚੇ ਪਾਤਸ਼ਾਹ ਤੇਰੀ ਲੰਮੀ ਉਮਰ ਕਰੇ। ਤੇ ਗੁਰੂ ਸਾਨੂੰ ਸਰੀਰ ਦਿੱਤਾ ਵਾ, ਗੁਰੂ ਸਾਨੂੰ ਬੁੱਧੀ ਦਿੱਤੀ ਆ, ਗੁਰੂ ਸਾਨੂੰ ਗੁਣ ਦਿੰਦਾ ਵਾ। ਪਰਮਾਤਮਾ ਨੇ ਸਾਨੂੰ ਕਿੱਡੀ ਵੱਡੀ ਇੱਕ ਬਖਸ਼ਿਸ਼ ਕੀਤੀ ਦੇ ਦਿੱਤੀ ਹੈ। ਮਨੁੱਖਾ ਸਰੀਰ ਸਭ ਤੋਂ ਸ਼੍ਰੇਸ਼ਟ ਹੈ, ਕਿਉਂਕਿ ਇਹ ਆਪਣਾ ਚੰਗਾ ਮਾੜਾ ਸੋਚ ਸਕਦਾ ਔਰ ਆਪਣੀ ਹਿਫਾਜ਼ਤ ਆਪ ਕਰ ਸਕਦਾ, ਦੂਜਿਆਂ ਦਾ ਭਲਾ ਕਰ ਸਕਦਾ। ਪਰ ਅਸੀਂ ਫਿਰ ਵੀ thank you ਨਹੀਂ ਕਰਦੇ ਉਹਦਾ, ਪਰਮਾਤਮਾ ਦਾ। ਅਸੀਂ ਗਿਲੇ ਸ਼ਿਕਵੇ ਕਰੀ ਜਾਂਦੇ, ਇਹ ਪਰਮਾਤਮਾ ਤੂੰ ਸਾਨੂੰ ਉਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਫਲਾਣੇ ਨੂੰ ਆਹ ਦੇ ਦਿੱਤਾ, ਸਾਨੂੰ ਨਹੀਂ ਦਿੱਤਾ। ਉਹ ਗੁਰੂ ਪਿਆਰਿਓ, ਪਰਮਾਤਮਾ ਨੇ ਆਪਾਂ ਨੂੰ ਸਰੀਰ ਦੇ ਦਿੱਤਾ, ਸਭ ਤੋਂ ਵੱਡੀ ਗੱਲ ਆ। ਆਪਾਂ ਨੂੰ ਅੱਖਾਂ ਦਿੱਤੀਆਂ, ਨੱਕ ਦਿੱਤਾ, ਕੰਨ ਦਿੱਤੇ ਆ, ਬੱਚੇ ਦਿੱਤੇ, ਪਰਿਵਾਰ ਦਿੱਤਾ ਵਾ ਤੇ ਗੁਣ ਦਿੱਤੇ ਆ, ਗੁਰਬਾਣੀ ਦਿੱਤੀ, ਸਭ ਤੋਂ ਵੱਡੀ ਗੱਲ ਆ। ਗੁਰੂ ਗ੍ਰੰਥ ਸਾਹਿਬ ਸਾਨੂੰ ਦਿੱਤਾ ਵਾ ਕਿ ਇਹਦੇ ਲੜ ਲੱਗੋ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਆ। ਜਿੰਨਾ ਮਰਜ਼ੀ ਪੜ੍ਹੀ ਜਾਓ, ਜੋ ਮਰਜ਼ੀ ਲਈ ਜਾਓ, ਸਿੱਖਿਆ ਲਓ ਤੇ ਕਰੋ ਕੰਮ। ਗੁਰੂਆਂ ਨੇ ਵੀ ਆਪਣੀ ਘਾਲ ਕਮਾਈ ਕੀਤੀ ਆ, ਗੁਰੂ ਨਾਨਕ ਦੇਵ ਜੀ ਨੇ ਵੀ ਖੇਤੀਬਾੜੀ ਕੀਤੀ ਆ, ਸਭ ਕੁਝ ਕੀਤਾ ਵਾ, ਉਹਨਾਂ ਨੇ ਦੁਕਾਨ ਵੀ ਚਲਾਈ ਆ, ਮੋਦੀ ਖਾਨਾ ਚਲਾਇਆ ਵਾ। ਗੁਰੂ ਅੰਗਦ ਦੇਵ ਜੀ ਨੇ ਵੀ ਕੰਮ ਕੀਤੇ ਆ, ਗੁਰੂ ਅਮਰਦਾਸ ਜੀ ਨੇ ਵੀ ਕੰਮ ਕੀਤੇ ਆ, ਸਾਰੇ ਗੁਰੂ ਸਾਹਿਬਾਨਾਂ ਨੇ ਕੰਮ ਕੀਤੇ ਆ। ਗ੍ਰਹਿਸਤੀ ਜੀਵਨ ਉਹਨਾਂ ਬਤੀਤ ਕੀਤਾ, ਬੱਚੇ ਵੀ ਸੰਭਾਲੇ ਉਹਨਾਂ ਨੇ, ਪਰਿਵਾਰ ਵੀ ਪਾਲਿਆ, ਸਭ ਕੁਝ ਕੀਤਾ। ਪਰ ਗੁਰਬਾਣੀ ਸਾਡੇ ਵਾਸਤੇ ਲੈ ਕੇ ਗਏ। ਸਾਨੂੰ ਗੁਰਬਾਣੀ ਜਿਹੜੀ ਆ, ਉਹਨਾਂ ਨੇ ਜਿਹੜੀ ਉਹਨਾਂ ਦੇ ਅਕੋਰਡਿੰਗ ਸੀ ਗੁਰਬਾਣੀ, ਜਿਹੜੀ ਉਹਨਾਂ ਦੇ ਵਿਚਾਰਾਂ ਦੇ ਅਨੁਸਾਰ ਸੀਗੀ, ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ, ਜਿਹੜੇ ਵੀ ਜਿਹੜੇ ਆਪਣੇ ਉਸ ਵੇਲੇ ਜਿਹੜੇ ਅਵਤਾਰ ਹੋਏ, ਮਹਾਂਪੁਰਸ਼ ਹੋਏ, ਸਾਰਿਆਂ ਦੀ ਗੁਰਬਾਣੀ ਜਿਹੜੀ ਹੈ ਗੁਰੂ ਸਾਹਿਬਾਨਾਂ ਨੇ ਜਿਹੜੀ ਇੱਕ ਪਰਮਾਤਮਾ ਦੇ ਸਿਧਾਂਤ ਦੇ ਅਨੁਸਾਰ ਸੀਗੀ, ਜਾਣੀ ਕਿ ਜਿਹੜੀ ਸਿੱਖਿਆ ਦੇ ਅਨੁਸਾਰ ਸੀਗੀ, ਜਿਹੜੀ ਗੁਰੂ ਦੇ ਵਿਚਾਰਾਂ ਦੇ ਅਨੁਕੂਲ ਸੀ, ਉਹਨੂੰ ਦਰਜ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਤੇ ਅਸੀਂ ਉਹ ਸਦਾ ਦਿਆਲੂ ਆ, ਉਹ ਹਮੇਸ਼ਾ ਹੀ ਦਇਆ ਕਰਦਾ ਸਾਡੇ ਤੇ, ਸਦਾ ਸਦਾ ਦਿਆਲਾ ਤੋਂ ਭਾਵ ਕਿ ਉਹ ਸਾਡੇ ਤੋਂ ਮੂੰਹ ਨਹੀਂ ਮੋੜਦਾ। ਅਸੀਂ ਗਲਤੀਆਂ ਵੀ ਕਰਦੇ ਹਾਂ, ਫਿਰ ਵੀ ਸਾਨੂੰ ਕਹਿੰਦਾ ਕੋਈ ਗੱਲ ਨਹੀਂ ਆ, ਹੁਣ ਸਮਝੋ, ਹੁਣ ਸਮਝੋ, ਹੁਣ ਸਮਝੋ, ਸਮਝੋ, ਅਜੇ ਵੀ ਸਮਝੋ। ਦਈ ਜਾਂਦਾ ਸਾਨੂੰ ਫਿਰ ਵੀ ਉਹ, ਭਾਵੇਂ ਅਸੀਂ ਕਿੰਨੇ ਵੀ ਮਾੜੇ ਆ, ਫਿਰ ਵੀ ਸਾਨੂੰ ਦਈ ਜਾਂਦਾ ਉਹ, ਕਿਉਂਕਿ ਅਸੀਂ ਬੱਚੇ ਆ ਉਹਦੇ। ਮਾਂ ਪਿਓ ਬੱਚੇ ਨੂੰ ਦਈ ਜਾਂਦਾ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰਾ ਬੱਚਾ ਵਾ।
ਪਰ ਜੇ ਬੱਚਾ ਜ਼ਿਆਦਾ ਹੀ ਖਰਾਬ ਕਰਨ ਲੱਗ ਪਏ ਤੇ ਫਿਰ ਜਿਹੜਾ ਵਾ ਉਹਦੇ ਵਾਸਤੇ ਮਾੜੀ ਗੱਲ ਹੈ। ਅਜੇ ਮਾਂ ਪਿਓ ਜਿਹੜਾ ਵਾ ਉਹ ਬੇਦਖਲ ਕਰ ਦਿੰਦਾ ਬੱਚੇ ਨੂੰ, ਪਰ ਗੁਰੂ ਸਾਨੂੰ ਕੁਛ ਨਹੀਂ ਆਂਦਾ। ਮਾਂ ਪਿਓ ਬੱਚਾ ਜਦੋਂ ਨਸ਼ੇ ਪੱਤੇ ਕਰਨ ਲੱਗ ਪਏ ਜਾਂ ਭੈੜੀ ਸੰਗਤ ਵਿੱਚ ਪੈ ਜੇ ਤੇ ਫਿਰ ਮਾਂ ਪਿਓ ਕਈ ਵਾਰੀ ਉਹਨੂੰ ਬੇਦਖਲ ਕਰ ਦਿੰਦਾ ਕਿ ਹੁਣ ਇਹਨੂੰ ਕੁਛ ਨਹੀਂ ਦੇਣਾ। ਪਰ ਗੁਰੂ ਜਿਹੜਾ ਵਾ ਉਹ ਸਾਨੂੰ ਸਦਾ ਹੀ ਆਪਣੇ ਹਿੱਕ ਨਾਲ ਲਾ ਕੇ ਰੱਖਦਾ। ਗੁਰੂ ਦਾ ਰੁਤਬਾ ਜਿਹੜਾ ਸਭ ਤੋਂ ਉੱਚਾ ਵਾ, ਉਹ ਆਪਣੇ ਕੰਠ ਲਾਉਂਦਾ ਸਾਨੂੰ। ਕਹਿੰਦੇ ਨੇ ਕਿ ਤੁਮ ਸੁਖਦਾਈ ਪੁਰਖ ਬਿਧਾਤੇ ਤੁਮ ਰਾਖੋ ਆਪਣੇ ਬਾਲਾ। ਕਹਿੰਦੇ ਤੂੰ ਸੁੱਖ ਸਾਨੂੰ ਸੁੱਖ ਦੇ ਸਕਦਾ ਵਾਂ, ਸੁੱਖਾਂ ਦਾ ਦਾਤਾ ਵਾਂ ਤੂੰ। ਪੁਰਖ ਵਿਧਾਤੇ, ਹੇ ਵਿਧਾਤਾ, ਤੂੰ ਦਾਤਾਂ ਦੇਣ ਵਾਲਾ ਵਾਂ, ਤੂੰ ਸਾਨੂੰ ਗੁਣਾਂ ਦੇ ਗੁਣ ਬਖਸ਼ਿਸ਼ ਕਰਨ ਵਾਲਾ ਵਾਂ। ਤੇਰੇ ਘਰ ਲਹਿਰਾਂ ਬਹਿਰਾਂ ਨੇ, ਤੇਰੇ ਘਰ ਸਭ ਕੁਛ ਆ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸੋ ਕਹਿਣ ਤੋਂ ਭਾਵ ਹੈ ਕਿ ਗੁਰੂ ਦੇ ਘਰ ਸਭ ਕੁਛ ਹੈ, ਗੁਰੂ ਕੋਲ ਸਭ ਕੁਛ ਹੈ, ਅਸੀਂ ਲੈਣ ਵਾਲੇ ਬਣੀਏ। ਤੁਮ ਸੁਖਦਾਈ ਪੁਰਖ ਵਿਧਾਤੇ ਤੁਮ ਰਾਖੋ ਆਪਣੇ ਬਾਲਾ। ਕਹਿੰਦੇ ਅਸੀਂ ਤੇਰੇ ਬੱਚੇ ਆਂ। ਇੱਥੇ ਬੱਚੇ ਉਹ ਨਹੀਂ ਜਿਹੜੇ ਪੰਜ ਚਾਰ ਸਾਲ ਦੇ ਆ, ਭਾਵੇਂ ਅਸੀਂ ਸੌ ਸਾਲ ਦੇ ਹੋਈਏ ਤਾਂ ਵੀ ਅਸੀਂ ਪਰਮਾਤਮਾ ਦੇ ਬੱਚੇ ਹੀ ਆਂ। ਜਿਵੇਂ ਮਾਂ ਪਿਓ ਵਾਸਤੇ ਭਾਵੇਂ ਉਹਦਾ ਬੱਚਾ ਚਾਲੀ ਪੰਜਾਹ ਸਾਲ ਦਾ ਵੀ ਹੋ ਜਾਂਦਾ ਵਾ, ਸੱਠ ਸਾਲ ਦਾ ਵੀ ਹੋ ਜਾਂਦਾ, ਮਾਂ ਪਿਓ ਵਾਸਤੇ ਉਹਦਾ ਉਹ ਬੱਚਾ ਹੀ ਰਹਿੰਦਾ। ਇਸੇ ਤਰ੍ਹਾਂ ਹੀ ਅਸੀਂ ਪਰਮਾਤਮਾ ਦੇ ਬੱਚੇ ਹਾਂ, ਭਾਵੇਂ ਅਸੀਂ ਸੌ ਸਾਲ ਦੇ ਵੀ ਹੋ ਜਾਈਏ, ਇਸ ਤੋਂ ਵੀ ਉੱਪਰ ਹੋ ਜਾਈਏ, ਜਿੰਨਾ ਚਿਰ ਤੱਕ ਅਸੀਂ ਮਰਦੇ ਨਹੀਂ, ਜਿੰਨੇ ਤੱਕ ਖਤਮ ਨਹੀਂ ਹੁੰਦੇ, ਅਸੀਂ ਉਹਦੇ ਬੱਚੇ ਹੀ ਰਹਿਣਾ ਵਾ, ਉਹਦੇ ਬਾਲ ਹੀ ਰਹਿਣਾ ਵਾ। ਕਹਿੰਦੇ ਮੈਨੂੰ ਸਾਨੂੰ ਰੱਖਿਆ ਕਰੋ ਪਰਮਾਤਮਾ, ਸਾਨੂੰ ਆਪਣੇ ਨਾਲ, ਸਾਡੀ ਤੇ ਦਇਆ ਕਰੋ, ਕਿਰਪਾ ਕਰੋ। ਉਹ ਦਇਆ ਤੇ ਕਰ ਰਿਹਾ ਉਹ, ਪਰ ਗੁਰੂ ਮਹਾਰਾਜ ਕਹਿੰਦੇ ਸਾਡੇ ਤੇ ਤਰਸ ਕਰੋ ਪਰਮਾਤਮਾ, ਅਸੀਂ ਚੰਗੇ ਇਨਸਾਨ ਬਣ ਜਾਈਏ, ਸਾਡੇ ਦੀ ਸਾਡੀ ਬੁੱਧੀ ਸ਼੍ਰੇਸ਼ਟ ਹੋ ਜੇ, ਸਾਨੂੰ ਸਮਝ ਆ ਜੇ, ਸਾਡੇ ਮਨ ਦਾ ਗਿਆਨ ਜਿਹੜਾ ਅਗਿਆਨਤਾ ਦਾ ਹਨੇਰਾ ਦੂਰ ਹੋ ਜੇ। ਸਾਨੂੰ ਗੁਰੂ ਮਹਾਰਾਜ ਜੋੜ ਲਓ, ਤੁਸੀਂ ਬਾਂਹ ਸਾਡੀ ਫੜੋ, ਅਸੀਂ ਤੇਰੇ ਦਵਾਰ ਤੇ ਆਈਏ ਕਿ ਤੂੰ ਸਾਨੂੰ ਗੁਰੂ ਮਹਾਰਾਜ ਸੱਚੇ। ਇੱਕ ਅਸੀਂ ਕਦਮ ਤੁਰਦੇ ਜਾਂਦੇ, ਦਸ ਕਦਮ ਪਰਮਾਤਮਾ, ਕਈ ਕੋਟ ਕਦਮ ਪਰਮਾਤਮਾ ਸਾਨੂੰ ਜਿਹੜਾ ਵਾ ਉਹ ਸਾਡੀ ਅੱਗੇ ਆਉਂਦਾ ਲੈਣ।
ਪਰਮਾਤਮਾ ਦੇ ਜਿਹੜਾ ਵਾ ਉਹ ਸਾਡੀ ਪ੍ਰੀਤ ਦਾ ਭੁੱਖਾ ਵਾ, ਉਹ ਸਾਡੇ ਕੋਲ ਕੁਛ ਮੰਗਦਾ ਥੋੜ੍ਹਾ ਵਾ। ਅਜੇ ਕੋਈ ਦੂਜਾ ਇਨਸਾਨ ਜਿਹੜਾ ਵਾ ਉਹ ਸਾਡੇ ਤੋਂ ਕੁਝ ਮੰਗੂਗਾ, ਲੇਕਿਨ ਪਰਮਾਤਮਾ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹਨੇ ਸਾਨੂੰ ਦੇਣਾ ਹੀ ਆ, ਲੈਣਾ ਕੁਛ ਨਹੀਂ, ਬਸ ਉਹਦੇ ਕੋਲੋਂ ਗੁਣ ਗ੍ਰਹਿਣ ਕਰਨੇ। ਇਸ ਕਰਕੇ ਉਹਦੇ ਬੱਚੇ ਬਣਨਾ ਵਾ। ਕਹਿੰਦੇ ਤੁਮ ਨਿਦਾਨ ਅਟਲ ਸੁਲਤਾਨ। ਸੁਲਤਾਨ ਹੁੰਦਾ ਰਾਜਾ। ਰਾਜਾ ਉਹਨੂੰ ਕਿਹਾ ਜਾਂਦਾ ਜਿਹੜਾ ਦਾਤਾਂ ਵੰਡਦਾ, ਜਿਹੜਾ ਰਾਜ ਕਰਦਾ, ਜਿਹੜਾ ਆਪਣੇ ਦੇਸ਼ ਦੀ ਸੇਵਾ ਕਰਦਾ, ਉਹ ਰਾਜਾ ਹੁੰਦਾ। ਤੁਮ ਨਿਧਾਨ, ਨਿਧਾਨ ਹੁੰਦਾ ਧੰਨ, ਅਟਲ ਸੁਲਤਾਨ ਜਿਹੜਾ ਨਾ ਖਤਮ ਹੋਣ ਵਾਲਾ, ਹਮੇਸ਼ਾ ਕਾਇਮ ਰਹਿਣ ਵਾਲਾ ਵਾ। ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਨਾਨਕ ਹੋਸੀ ਵੀ ਸੱਚ। ਕਹਿਣ ਤੋਂ ਭਾਵ ਇਹ ਆ ਕਿ ਹੁਣ ਵੀ ਮੁੱਢਾਂ ਕਦੀਮਾਂ ਤੋਂ ਲੈ ਕੇ ਜੁੱਗਾਂ ਜੁਗੰਤਰਾਂ ਤੋਂ ਲੈ ਕੇ ਤੇ ਗਾਂਹ ਵੀ ਇੱਕ ਪਰਮਾਤਮਾ ਹੀ ਆ ਜਿਹੜਾ ਸੁਲਤਾਨ ਆ, ਸਦਾ ਅਟੱਲ ਆ, ਜਿਹੜਾ ਦਾਤਾਂ ਦਿੰਦਾ ਰਹਿੰਦਾ, ਉਹਦੇ ਕੋਲ ਦਾਤਾਂ ਖਤਮ ਹੁੰਦੀਆਂ ਵੀ ਨਹੀਂ ਤੇ ਨਾ ਹੋਣੀਆਂ ਹੀ ਆ। ਨਾ ਉਹਨੇ ਖਤਮ ਹੋਣਾ, ਨਾ ਦਾਤਾਂ ਹੀ ਖਤਮ ਹੋਣੀਆਂ। ਅਸੀਂ ਖਤਮ ਹੋ ਸਕਦੇ ਹਾਂ ਕਿਉਂਕਿ ਅਸੀਂ ਸਾਹ ਵਾਲੇ ਪ੍ਰਾਣੀ ਹਾਂ। ਕਹਿੰਦੇ ਤੁਮ ਨਿਦਾਨ ਅਟਲ ਸੁਲਤਾਨ ਜੀ ਜੰਤ ਸਭ ਜਾਚੇ। ਇਹ ਜਿੰਨੇ ਜੀ ਜੰਤ ਆ ਸਾਰੇ ਤੂੰ ਹੀ ਬਣਾਏ ਆ, ਸਾਰੇ ਤੇਰੀ ਕਿਰਪਾ ਦੇ ਸਦਕਾ ਹੀ ਤੁਰੇ ਫਿਰਦੇ ਆ। ਇਸ ਕਰਕੇ ਜਿਹੜਾ ਜੀ ਸਾਹ ਲੈਂਦਾ ਵਾ ਉਹ ਇੱਕ ਦਿਨ ਖਤਮ ਵੀ ਹੁੰਦਾ ਵਾ। ਜੋ ਉਪਜਿਓ ਸੋ ਬਣਸ ਬਿਨਸ ਹੈ, ਪਰੋ ਆਜ ਕੇ ਕਾਲ। ਕਹਿੰਦੇ ਨੇ ਕਿ ਸਾਰਿਆਂ ਜੀਵਾਂ ਦੇ ਵਿੱਚ ਤੂੰ ਪ੍ਰਾਣ ਪਾਏ ਆ ਤੇ ਤੂੰ ਸੁਲਤਾਨ ਆ, ਸੁਲਤਾਨਾਂ ਦਾ ਸੁਲਤਾਨ। ਜਿਹੜੇ ਵੱਡੇ ਵੱਡੇ ਜਿਹੜੇ ਰਾਜੇ ਆ ਨਾ, ਉਹ ਵੀ ਉਹਨਾਂ ਦਾ ਵੀ ਪਰਮਾਤਮਾ ਗੁਰੂ ਆ, ਉਹ ਸਾਡਾ ਸੁਲਤਾਨ ਆ, ਰਾਜਾ ਵਾ। ਉਹ ਆਪ ਉਹ ਤੋਂ ਮੰਗਦੇ ਪਰਮਾਤਮਾ ਕੋਲੋਂ। ਆਹ ਇਲੈਕਸ਼ਨ ਦੇ ਵੇਲੇ ਕਹਿੰਦੇ ਕਿ ਉਹ ਵੀ ਹੱਥ ਜੋੜਦੇ ਫਿਰਦੇ ਆ ਪਰਮਾਤਮਾ ਅੱਗੇ ਕਿ ਅਸੀਂ ਜਿੱਤ ਜਾਈਏ। ਜਿਹੜੇ ਵੱਡੇ ਵੱਡੇ ਰਾਜੇ ਹੋਏ ਉਹ ਵੀ ਜਿਹੜੇ ਗੁਰੂ ਦੇ ਅੱਗੇ, ਪਰਮਾਤਮਾ ਅੱਗੇ ਜਿਹੜਾ ਹੱਥ ਜੋੜਦੇ ਸੀਗੇ ਕਿ ਅਸੀਂ ਜਿਹੜਾ ਵਾ ਸਾਡਾ ਰਾਜ ਭਾਗ ਚੱਲਦਾ ਰਹੇ। ਸੋ ਕਹਿਣ ਤੋਂ ਭਾਵ ਇਹ ਆ ਕਿ ਪਰਮਾਤਮਾ ਸਭ ਤੋਂ ਵੱਡਾ ਪਾਵਰਫੁੱਲ ਯੂਨੀਵਰਸਲ ਟਰੁੱਥ ਆ ਉਹ।
ਉਹਦੇ ਵਰਗਾ ਹੋਰ ਕੋਈ ਨਹੀਂ ਹੈਗਾ। ਉਹ ਸਦਾ ਅਟਲ ਤੋਂ ਭਾਵ ਹੁੰਦਾ, ਵੇਖੋ ਜਿਹੜਾ ਰਾਜਾ ਨਾ ਉਹ ਪੰਜ ਸਾਲ ਲਈ, ਦਸ ਸਾਲ ਲਈ ਬਣਿਆ, ਕੋਈ ਕੋਈ ਵੀਹ ਸਾਲ ਲਈ ਬਣ ਗਿਆ ਵੱਧ ਤੋਂ ਵੱਧ, ਪਰ ਪ੍ਰਮਾਤਮਾ ਦੇ ਜਿਉਂ ਜੁਗਾ ਜਗੰਤਰਾਂ ਤੋਂ ਹਮੇਸ਼ਾ ਤੋਂ ਚੱਲਦਾ ਆਉਂਦਾ, ਜਿਉਂ ਤੋਂ ਦੁਨੀਆ ਬਣੀ ਤੇ ਗਾਂਹ ਵੀ ਉਹਨੇ ਚੱਲਦਾ ਹੀ ਰਹਿਣਾ ਵਾ, ਕਿਉਂਕਿ ਉਹ ਜੰਮਦਾ ਮਰਦਾ ਨਹੀਂ। ਤੇ ਸਾਰੇ ਜੀ ਜੰਤ ਉਹਦੀ ਹੁਕਮ ਦੇ ਵਿੱਚ ਬੱਝੇ ਹੋਏ ਆ। ਅਸੀਂ ਸਾਰੇ ਜਿੰਨੇ ਆ ਨਾ ਉਹਦੇ ਹੁਕਮ ਦੇ ਵਿੱਚ ਬੱਝੇ ਆ, ਸਾਰੇ ਉਹਦੇ ਹੀ ਬਣਾਏ ਹੋਏ ਆ। ਆਪਣੀ ਮਾਂ ਦੇ ਪੇਟੋਂ ਜੰਮੇ ਆ ਔਰ ਪ੍ਰਮਾਤਮਾ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਸਾਨੂੰ ਜੀਵਨ ਦਿੱਤਾ। ਕਹੋ ਨਾਨਕ ਹਮ ਇਹੀ ਹਵਾਲਾ, ਰਾਖ ਸੰਤਨ ਕੀ ਪਾਸ਼ੀ। ਕਹਿੰਦੇ ਇਹੋ ਹਵਾਲਾ ਵਾ ਮੇਰਾ, ਆ ਜੋ ਕੁਝ ਮੈਂ ਬਿਆਨ ਕੀਤਾ ਨਾ, ਕਹਿੰਦੇ ਆ ਕਿ ਸਾਡੇ ਤੇ ਕਿਰਪਾ ਕਰਦੇ, ਸਾਨੂੰ ਜਿਹੜਾ ਵਾ ਗੁਣਾਂ ਨਾਲ ਨਵਾਜ ਦੇ, ਸਾਨੂੰ ਆਪਣੇ ਨਾਲ ਜੋੜ ਲਾ ਪਰਮਾਤਮਾ, ਸਾਡੀ ਅਸੀਂ ਸੰਤਨ ਕੇ ਪਾਸ਼ੀ, ਕਿ ਅਸੀਂ ਜਿਹੜੇ ਆ ਸਭ ਕੁਝ ਤੇਰੇ ਤੋਂ ਜਿਹੜਾ ਵਾ ਕਿ ਤੇਰੇ ਅਧੀਨ ਆ ਪਰਮਾਤਮਾ। ਗੁਰੂ ਜੀ ਆਖਦੇ ਹੈ ਆਖਦੇ ਹਨ ਕਿ ਇਹੋ ਜਿਹੀ ਉਪਰੋਕਤ ਦੱਸੀ ਹੋਈ ਸਾਡੀ ਦਸ਼ਾ ਹੈ, ਦਸ਼ਾ ਹੈ ਜੋ ਅਸੀਂ ਹਵਾਲਾ ਦਿੱਤਾ। ਹੇ ਵਾਹਿਗੁਰੂ, ਆਪਣੀ ਅਪਾਰ ਕਿਰਪਾ ਦੁਆਰਾ ਸਾਨੂੰ ਸਾਧੂਆਂ ਦੇ ਰਸਤੇ ਤੇ ਤੋਰ। ਤੂੰ ਹੈ ਸਦੀਵ ਸ਼ਹਿਨਸ਼ਾਹ, ਸਾਡਾ ਖਜ਼ਾਨਾ ਹੈ। ਸਾਰੇ ਜੀਵ ਜੰਤ ਤੇਰੇ ਪਾਸੋਂ ਖੈਰ ਮੰਗਦੇ ਹਨ। ਤੂੰ ਸਿਰਜਣਹਾਰ ਸੁਆਮੀ, ਸੁਖ ਆਰਾਮ ਬਖਸ਼ਣ ਵਾਲਾ ਵਾਂ। ਤੂੰ ਸਾਡਾ ਆਪਣੇ ਬੱਚਿਆਂ ਦੇ ਪਾਰ ਤਾਰਾ ਕਰ। ਤੂੰ ਸਾਡੇ ਲਈ ਚੰਗਾ ਕਰਦਾ, ਪਰ ਅਸੀਂ ਇਸ ਨੂੰ ਚੰਗਾ ਨਹੀਂ ਜਾਣਦੇ ਹਮੇਸ਼ਾ, ਕਿਉਂ ਤੂੰ ਤੇ ਹਮੇਸ਼ਾ ਕਿਰਪਾਲੂ ਹੈ। ਅਸੀਂ ਗੁਣ ਵਿਹੂਣੇ ਹਾਂ, ਸਾਡੇ ਵਿੱਚ ਕੋਈ ਨੇਕ ਕਰਮ ਗੁਣ ਨਹੀਂ, ਸਾਨੂੰ ਨੇਕੀਆਂ ਦੀ ਦਾਤ ਬਖਸ਼ ਦੇ ਹੇ ਮਿਹਰਬਾਨ ਮਾਲਕ। ਸੋ ਇਸ ਸ਼ਬਦ ਦੀ ਆਪਾਂ ਜਿਹੜੀ ਆ ਉਹ ਵਿਆਖਿਆ ਕੀਤੀ ਆ ਔਰ ਸ਼ਬਦ ਦੀ ਵਿਆਖਿਆ ਕਰਦਿਆਂ, ਗੁਰਬਾਣੀ ਦੇ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਵਾਂ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਦੀ ਖਿਮਾ ਕਰਨੀ ਔਰ ਗੁਰੂ ਅੱਗੇ ਬੇਨਤੀ ਕਰਦੇ ਰਹੀਏ ਕਿ ਅਸੀਂ ਚੰਗੇ ਕਰਮ ਕਰੀਏ, ਚੜ੍ਹਦੀ ਕਲਾ ਵਿੱਚ ਰੱਖੀਏ ਰਹੀਏ, ਸਮਾਜ ਸੇਵਾ ਕਰੀਏ ਵੱਧ ਤੋਂ ਵੱਧ, ਪਰਿਵਾਰ ਦੀ, ਸਮਾਜ ਦੀ, ਦੇਸ਼ ਦੀ, ਸਰਬੱਤ ਦਾ ਭਲਾ ਮੰਗੀਏ। ਕਿਉਂਕਿ ਵੇਖੋ ਸਰਬੱਤ ਦੇ ਭਲੇ 'ਚ ਆਪਣਾ ਭਲਾ, ਜੇ ਸਾਰੇ ਚੰਗੇ ਹੋਣਗੇ ਫਿਰ ਹੀ ਆਪਾਂ ਚੰਗੇ ਰਵਾਂਗੇ। ਇਸ ਕਰਕੇ ਚੰਗੇ ਬਣਨਾ ਵਾ, ਆਤਮਿਕ ਜਿਹੜੀ ਆਪਣੀ ਆਤਮਾ ਵਾ ਉਹਦੇ ਵਿੱਚ ਸੁਧਾਰ ਕਰਨਾ, ਆਪਣੇ ਅੰਦਰ ਦੀ ਸਫਾਈ ਕਰਨੀ, ਆਪਣੇ ਅੰਦਰ ਝਾਤੀ ਮਾਰਨੀ ਹੈ ਕਿ ਮੈਂ ਕੀ ਹਾਂ। ਦੂਜਿਆਂ ਦੇ ਔਗਣ ਵੇਖਣ ਤੋਂ ਪਹਿਲਾਂ ਆਪਣੇ ਔਗਣ ਦੂਰ ਕਰਨੇ।
ਸੋ ਇੰਨੀਆਂ ਕੁ ਵਿਚਾਰਾਂ ਆਪਾਂ ਕੀਤੀਆਂ ਅੱਜ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰਦੇ ਰਹਿਣ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਗੁਰੂ ਦੇ ਗੁਣ ਗਾਉਂਦੇ ਰਹੀਏ, ਗੁਰਬਾਣੀ ਪੜ੍ਹਦੇ ਰਹੀਏ, ਨਾਮ ਸਿਮਰਨ ਕਰਦੇ ਰਹੀਏ ਔਰ ਆਪਣੇ ਮਨ ਦੀ ਜਿਹੜੀ ਖੁਰਾਕ ਆ ਉਹ ਖਾਂਦੇ ਰਹੀਏ। ਜਿੱਥੇ ਤਨ ਨੂੰ ਅਸੀਂ ਠੀਕ ਰੱਖਣਾ, ਉੱਥੇ ਮਨ ਨੂੰ ਵੀ ਠੀਕ ਰੱਖਣਾ ਵਾ ਤੇ ਗੁਰੂ ਦੇ ਲੜ ਲਾ ਕੇ ਆਪਣਾ ਜੀਵਨ ਜਿਹੜਾ ਬਤੀਤ ਕਰੀਏ, ਕਿਉਂ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਸਮੁੱਚੀ ਮਾਨਵਤਾ ਵਾਸਤੇ ਆ, ਸਭ ਦੇ ਭਲੇ ਵਾਸਤੇ ਜਿਹੜੇ ਆ ਉਹ ਸਰਬੱਤ ਜਗਤ ਦੇ ਗੁਰੂ ਆ, ਜਗਤ ਗੁਰੂ ਆ। ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਜਾਂ ਜਿੰਨੇ ਵੀ ਸਾਡੇ ਜਿਹੜੇ ਅਵਤਾਰ ਮਹਾਂਪੁਰਸ਼ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਜਿਹੜੇ ਜਗਤ ਗੁਰੂ ਆ, ਜੁਗੋ ਜੁਗ ਅਟੱਲ ਆ ਔਰ ਏਕਤਾ ਦੀ ਪ੍ਰਤੀਕ ਆ। ਸਾਰੀ ਮਾਨਵਤਾ ਨੂੰ ਇਹਨਾਂ ਨੇ ਸੰਦੇਸ਼ ਦਿੱਤਾ ਵਾ, ਸਭੇ ਸਾਂਝੀਵਾਲ ਸਦਾਇਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਦਾਸ ਇੱਕ ਵਾਰੀ ਫੇਰ ਖਿਮਾ ਦਾ ਜਾਚਕ ਆ। ਤੇ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾ ਕੇ ਬਾਣੀ ਪੜ੍ਹ ਪੜ੍ਹ ਕੇ ਬਾਣੀ ਜਿਹੜੀ ਆ ਗਾ ਗਾ ਕੇ ਆਪਣੇ ਜੀਵਨ ਵਿੱਚ ਸੁਧਾਰ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।